ਦੱਸ ਕਿ ਫਿਲਹਾਲ ਜਿਹੜਾ ਕਿ ਹੁਣ ਥਾਣਾ 3 ਚ ਲੈ ਆਇਆ ਸੀਗੇ।
ਨੰਬਰ 3 ਦੇ ਵਿੱਚ ਫੜ ਕੇ
ਸੋ ਦੱਸਿਆ ਰਿਹਾ ਕਿ ਜਾਲੀ ਜਿਹੜਾ ਨਿਊਜ਼ੀਲੈਂਡ ਦਾ ਜਿਹੜਾ ਵੀਜ਼ਾ।
ਜਾਲੀ ਵੀਜ਼ੇ ਲਵਾਉਣ ਦੇ ਆਰੋਪ ਲੱਗ ਰਹੇ, ਕੁਝ ਕਹਿਣਾ ਚਾਹੁੰਦੇ ਆਪਣੇ ਪੱਖ ਦੇ ਵਿੱਚ? ਕੀ ਨਾਮ ਕੀ ਆਪਣਾ? ਕੀ ਨਾਮ ਹੈ ਜੀ ਆਪਣਾ? ਨਾਮ ਕੀ ਹੈ?
ਸਰ, ਮੂੰਹ ਲੁਕਾਉਣ ਨਾਲ ਕੀ
ਸਰ, ਮੂੰਹ ਲੁਕਾਉਣ ਨਾਲ ਹੀ ਹੋਇਆ।
ਜਦੋਂ ਲੋਕਾਂ ਦੇ ਪੈਸੇ ਦਿੱਤੇ ਤੁਹਾਨੂੰ ਕੰਮ ਕਰਾਉਣ ਦੇ, ਕੰਮ ਕਿਉਂ ਨਹੀਂ ਹੋ ਰਹੇ ਜੀ? ਚਲੋ ਚਲੋ।
ਭਾਈ, ਕੀ ਮਾਮਲਾ ਕੀ ਸੀ?
ਸੋ ਫਿਲਹਾਲ ਜਿਹੜਾ ਕਿ ਇਹਨੂੰ ਹੁਣ ਜਿਹੜਾ ਕਿ ਥਾਣਾ 2 ਚ ਲੈ ਕੇ ਜਾਇਆ ਜਾ ਰਿਹਾ।
ਹੋਇਆ ਕੀ ਸੀਗਾ?
11 ਲੱਖ 60 ਹਜ਼ਾਰ ਲੈ ਗਿਆ।
ਭਾਜੀ, ਹੋਇਆ ਕੀ?
ਸੋ ਬਿਲਕੁਲ ਜਿਹੜਾ ਤੁਸੀਂ ਦੇਖਦੇ ਹੋ ਤਸਵੀਰਾਂ 'ਚ, ਜਿਹੜਾ ਕਿ ਇਹ ਉਹ ਏਜੰਟ ਹੈ ਜਿਹੜਾ ਕਿ ਦੱਸਿਆ ਰਿਹਾ ਕਿ 11.5 ਲੱਖ ਰੁਪਇਆ, ਸੋ ਜੰਮੂ ਦੀ ਪਾਰਟੀ ਸੀ, ਸੋ ਉਹਦੇ ਵੱਲੋਂ ਜਿਹੜਾ ਕਿ ਅਕਾਊਂਟ ਵਿੱਚ 11.5 ਲੱਖ ਰੁਪਇਆ ਸੋ ਪਾਇਆ ਗਿਆ ਸੀਗਾ। ਸੋ ਕਪੂਰਥਲਾ ਚੌਂਕ ਦੇ ਕੋਲ ਦੱਸਿਆ ਜਾ ਰਿਹਾ ਕਿ ਇਹਦਾ ਦਫ਼ਤਰ ਹੈ। ਸੋ ਨਿਊਜ਼ੀਲੈਂਡ ਦਾ ਜਾਲੀ ਵੀਜ਼ੇ ਜਿਹੜਾ ਕਿ ਲਵਾਉਂਦਾ ਸੀ, ਜੋ ਪਾਰਟੀ ਦਾ ਆਰੋਪ ਹੈ। ਔਰ ਅੱਜ ਜਿਹੜਾ ਕਿ 80,000 ਰੁਪਇਆ ਜਿਹੜਾ ਲੈਣ ਆਇਆ ਸੀਗਾ, ਸੋ ਜਿਹੜਾ ਕਿ ਪਾਰਟੀ ਵੱਲੋਂ ਜਿਹੜਾ ਇਹਨੂੰ ਉੱਥੇ ਫੜ ਲਿੱਤਾ ਜਾਂਦਾ।
ਅੱਜ ਵੀ ਪੈਸੇ ਮੰਗਣ ਆਏ ਸੀ।
ਅੱਛਾ, ਅੱਜ ਹੀ ਪੈਸੇ ਲੈਣ?
ਹਾਂਜੀ, ਹਾਂਜੀ।
ਕਿੰਨੇ ਪੈਸੇ ਲੈਣ ਆਇਆ ਸੀ ਅੱਜ?
80,000 ਬੋਲ ਰਹੇ ਸੀ ਹੋਰ ਜੀ।
80,000 ਹੋਰ ਦਿਓ। ਪਹਿਲਾਂ ਕਿੰਨੇ ਦਿੱਤੇ ਸੀ ਪੈਸੇ?
ਪਹਿਲੇ ਦਿੱਤਾ ਸੀ 11 ਲੱਖ 61,100।
11,61,100 ਰੁਪਇਆ।
ਪੂਰੀ ਸਟੇਟਮੈਂਟ ਹੈ ਫੁੱਲ ਉਹਦੀ।
ਉਹ ਬਿਲਕੁਲ ਜਿਹੜਾ ਦੱਸਿਆ ਰਿਹਾ 11,61,100 ਰੁਪਇਆ ਜਿਹੜਾ ਕਿ ਇਹਦੇ ਪਹਿਲਾਂ ਵੀ ਅਕਾਊਂਟ ਜਿਹੜਾ ਪਾਇਆ ਗਿਆ ਸੀਗਾ ਔਰ ਉਹ ਅੱਜ ਹੋਰ 80,000 ਰੁਪਇਆ ਜਿਹੜਾ ਕਿ ਇਹ ਮੰਗ ਰਿਹਾ ਸੀਗਾ। ਸੋ 80,000 ਰੁਪਇਆ ਜਦੋਂ ਉੱਥੇ ਇਹ ਲੈਣ ਆਂਦਾ ਤੋਂ ਜਿੰਨਾ ਜਿਹੜੇ ਕੰਪਲੇਂਟਰ ਸੀ, ਜਿਨ੍ਹਾਂ ਦਾ ਜਿਹੜਾ ਕਿ ਪੈਸੇ ਇਹਦੇ ਵੱਲੋਂ ਲਿੱਤੇ ਗਏ ਸੀ, ਸੋ ਉਹਨਾਂ ਨੇ ਵੱਲੋਂ ਜਿਹੜਾ ਕਿ ਅੱਜ ਇਹਨੂੰ ਉੱਥੇ ਕਾਬੂ ਕਰ ਲਿੱਤਾ ਜਾਂਦਾ।
ਲੈ ਕੇ ਆਏ ਨੇ, ਜਿੱਥੇ ਕਿ ਨਿਊਜ਼ੀਲੈਂਡ ਦੇ ਨਾਮ ਤੇ ਜਿਹੜੀ ਹੈ, ਭੇਜਣ ਦੇ ਨਾਮ ਤੇ ਠੱਗੀ ਜਿਹੜੀ ਹੈ ਮਾਰੀ ਗਈ ਸੀ।
ਸੋ ਤਸਵੀਰਾਂ 'ਚ ਬਿਲਕੁਲ ਦੇਖ ਸਕਦੇ ਹੋ ਕਿ ਇਹ ਏਜੰਟ ਹੈ ਜਿਹੜਾ ਫਿਲਹਾਲ ਜਿਹੜਾ ਹੁਣ ਇਹਨੂੰ ਉੱਥੋਂ ਦੀ ਲੈ ਕੇ ਜਾਇਆ ਜਾ ਰਿਹਾ।
ਜਿਸ ਵਿਅਕਤੀ ਨੂੰ ਲੈ ਕੇ ਆਏ ਨੇ, ਉਹਦੇ ਉੱਤੇ ਆਰੋਪ ਲੱਗ ਰਿਹਾ ਕਿ ਜਿਹੜਾ ਇਸ
ਭਾਜੀ, ਕਿੱਥੇ ਲੈ ਕੇ ਕਿੱਥੇ ਜਾ ਰਹੇ ਹੋ?
ਸੋ ਕਾਫੀ ਜਿਹੜਾ
2 ਨੰਬਰ ਥਾਣੇ, 2 ਨੰਬਰ ਥਾਣੇ।
2 ਨੰਬਰ ਥਾਣੇ ਲੈ ਗਏ।
ਆਹੋ।
ਬਹਿ ਜਾਓ ਭਾਈ।
ਇੱਥੇ ਕੀ ਕਿਹਾ ਭਾਈ ਉਹ ਪੁਲਿਸ ਨੇ ਅੰਦਰ ਕੀ
ਉਹ ਏਰੀਆ ਉੱਧਰ ਪੈਂਦਾ।
ਇਹਦਾ ਆਫਿਸ ਉੱਧਰ ਕਪੂਰਥਲਾ ਚੌਂਕ ਹੈ, ਤਾਂ ਕਹਿੰਦੇ ਕਿ ਤੁਹਾਨੂੰ ਸ਼ਾਇਦ ਉਹ।
ਭਾਜੀ, ਹੋਰ ਕਿੰਨੇ ਲੋਕਾਂ ਨਾਲ ਠੱਗੀਆਂ ਹੋਈਆਂ?
ਭਾਜੀ, ਬਹੁਤ ਬੰਦਿਆਂ ਨਾਲ ਕੀਤੇ ਇਹਨੇ, ਬਹੁਤ ਠੱਗੀਆਂ ਕੀਤੀਆਂ ਇਹਨੇ ਬੰਦੇ ਨੇ।
ਇਕੱਲਾ ਜਲੰਧਰ 'ਚ ਹੀ ਆਫਿਸ ਆ ਜਾਂ ਹੋਰ ਵੀ ਕਿਤੇ ਆ?
ਭਾਜੀ, ਆਫਿਸ ਵੀ ਬੰਦ ਪਿਆ ਇਹਦਾ ਤਾਂ ਹੁਣ।
ਤੇ ਰਹਿਣ ਵਾਲਾ ਪਤਾ ਕਿੱਥੇ ਭਾਈ ਬੰਦਾ ਇਹ?
ਭਾਈ, ਇਹਦਾ ਕੀ ਆਫਿਸ ਦਾ ਕੀ ਨਾਮ ਹੈ ਜਿਹੜਾ?
ਰਾਜਪਾਲ ਐਂਡ ਸੰਸ ਕੁਛ।
ਰਾਜਪਾਲ ਐਂਡ ਸੰਸ।
ਕਿਹੜੀ ਜਗ੍ਹਾ ਦੇ ਉੱਪਰ ਹੈ?
ਇਹ ਵੀ ਕਪੂਰਥਲਾ ਚੌਂਕ 'ਚ ਹੀ ਹੈ ਸ਼ਾਇਦ।
ਕਪੂਰਥਲਾ ਚੌਂਕ 'ਚ ਹੀ।
ਹਾਂਜੀ, ਹਾਂਜੀ।
ਕੀ ਹੁਣ ਮੰਗ ਕੀ ਕਰਦੇ ਸਰ ਆਪਾਂ?
ਦੇਖ ਸਕਦੇ ਹੋ, ਰੁਮਾਲ ਬੰਨ੍ਹਿਆ ਏਜੰਟ ਆ, ਜਿਹਨੇ ਲੋਕਾਂ ਨੇ ਪੈਸੇ ਲੈਣੇ ਸੀਗੇ।
ਜਿਹੜੀ ਟ੍ਰਾਂਜੈਕਸ਼ਨ ਹੋਈ ਸੀ ਭਾਈ, ਕੈਸ਼ ਹੋਈ ਸੀ?
ਆਨਲਾਈਨ, ਆਨਲਾਈਨ ਸਾਰੇ ਅਕਾਊਂਟ 'ਚ ਪੈਸੇ ਗਏ ਇਹਦੇ।
ਸਾਰੇ ਅਕਾਊਂਟ 'ਚ ਪੈਸੇ ਪਾਏ।
ਮੈਂ ਸਾਰੇ ਸਬੂਤ ਹੈਗੇ ਤੁਹਾਡੇ ਕੋਲ।
ਇਦਾਂ ਦੇ ਏਜੰਟਾਂ ਤੇ ਠੱਲ ਕਿਉਂ ਨਹੀਂ ਪੈਂਦੀ? ਕਿਉਂ ਲੋਕਾਂ ਦੇ ਨਾਲ ਏਡੀ ਏਡੀ ਠੱਗੀਆਂ ਹੋ ਜਾਂਦੀਆਂ?
ਕਰਕੇ ਆਪਣੇ ਐਸਪੀ ਭਾਈ ਜੀ ਔਰ ਬੱਗਾ ਭਾਈ ਜੀ ਹੈਲਪ ਕੀਤੀ ਸਾਡੀ, ਫਿਰ ਜਾ ਕੇ ਹੱਥ ਆਇਆ ਜੀ ਇਹ।
ਕਿਉਂਕਿ ਬੜੇ ਭੋਲੇ ਭਾਲੇ ਲੋਕਾਂ ਦੇ ਪੈਸੇ ਹੁੰਦੇ ਆ।
ਠੱਗੇ ਜਾ ਰਹੇ ਰੋਜ਼।
11 ਲੱਖ 62,000 ਲੈ ਚੁੱਕਾ ਸੀ, ਅੱਜ 80,000 ਰੁਪਇਆ ਹੋਰ ਲੈਣ ਦਾ ਮਾਰਾ ਫੜਿਆ ਗਿਆ।
ਜਿਹੜੇ
ਤੇ ਤੁਸੀਂ ਭਾਜੀ ਇਹਦੇ ਸੰਪਰਕ 'ਚ ਕਿੱਦਾਂ ਆਏ?
ਭਾਜੀ, ਇੰਸਟਾਗ੍ਰਾਮ ਤੇ ਸਾਰੇ ਵੀਡੀਓ ਬਣਦੀਆਂ ਨੇ, ਤੁਹਾਨੂੰ ਪਤਾ ਹੈ। ਕੋਈ ਨਾ ਕੋਈ ਹਾਂਜੀ ਹਾਂਜੀ, ਐਡ ਦੇਖ ਕੇ ਆ ਗਏ।
ਮਤਲਬ ਐਡ ਦੇਖ ਕੇ? ਠੀਕ ਹੈ ਜੀ।
ਓਕੇ ਭਾਜੀ।
ਸੋ ਦੇਖ ਸਕਦੇ ਇੱਕ ਵਾਰੀ ਫੇਰ ਤਸਵੀਰ ਤੁਹਾਨੂੰ ਜਿਹੜੀ ਸਾਂਝੀ ਕਰਾਂਗੇ, ਜਿਹੜਾ ਕਿ ਏਜੰਟ ਜਿਹੜਾ ਲੈ ਕੇ ਜਾ ਰਹੇ ਫੜ ਕੇ ਹੁਣ
ਦੇ ਨਾਮ ਤੇ ਜਿਹੜਾ ਕਿ 11,61,000 ਰੁਪਇਆ ਜਿਹੜਾ ਲੈ ਲਿਆ ਸੀਗਾ ਔਰ 80,000 ਰੁਪਇਆ ਹੋਰ ਜਿਹੜਾ ਕਿ ਅੱਜ ਲੈਣ ਵਾਸਤੇ ਆਇਆ ਸੀਗਾ। ਸੋ ਲੋਕਾਂ ਵੱਲੋਂ ਜਿਹੜਾ ਇਹਨੂੰ ਫੜ ਲਿੱਤਾ ਜਾਂਦਾ ਔਰ ਫਿਲਹਾਲ ਜਿਹੜਾ ਹੁਣ ਇਹਨੂੰ ਥਾਣਾ 2 ਵਿੱਚ ਜਿਹੜਾ ਕਿ ਹੁਣ ਦਫ਼ਤਰ ਹੈ। ਸੋ ਤੁਹਾਨੂੰ ਦੱਸ ਦਈਏ ਕਿ ਇਹਦਾ ਦਫ਼ਤਰ ਹੈ ਜਿਹੜਾ ਕਪੂਰਥਲਾ ਚੌਂਕ 'ਚ ਹੈ, ਇਸ ਕਰਕੇ ਜਿਹੜਾ ਕਿ ਇਹਨੂੰ ਥਾਣਾ 2 'ਚ ਲੈ ਕੇ ਜਾਇਆ ਜਾ ਰਿਹਾ। ਸੋ ਬਹੁਤ ਤੁਹਾਨੂੰ ਵੱਡੀਆਂ ਤਸਵੀਰਾਂ ਤੁਹਾਨੂੰ ਦੱਸ ਦਈਏ ਕਿ ਜਿਹੜਾ ਕਿ ਭੋਲੇ ਭਾਲੇ ਲੋਕਾਂ ਨੂੰ ਜਿਹੜੇ ਠੱਗਣ ਵਾਲਾ ਇੱਕ ਏਜੰਟ ਹੈ ਜਿਹੜਾ ਕਿ ਮੌਕੇ ਤੇ ਜਿਹੜਾ ਫੜਿਆ।
ਵਕੂਆ ਤੁਹਾਡਾ ਨਹੀਂ ਸੀਗਾ?
ਤੇ ਹੁਣ ਥਾਣਾ 2 ਚ ਲੈ ਕੇ ਜਾਇਆ ਗਿਆ ਇਹਨੂੰ।
ਮਾਮਲੇ ਦਾ ਸਰ ਪਤਾ ਲੱਗਾ ਕਿ ਹੈ ਕੀ ਸੀ, ਕਿੰਨੇ ਪੈਸੇ ਦਾ ਲੈਂਦੇ?
ਨਹੀਂ, ਮੈਨੂੰ ਇਹਦੇ ਬਾਰੇ ਜਾਣਕਾਰੀ ਨਹੀਂ।
ਸੋ ਬਿਲਕੁਲ ਤੁਹਾਨੂੰ ਦੱਸ ਦਈਏ ਕਿ ਜਿਹੜਾ ਕਿ ਵਿਅਕਤੀ ਨੂੰ ਥਾਣਾ 2 ਵਿੱਚ ਲੈ ਕੇ ਜਾਇਆ ਜਾ ਰਿਹਾ, ਕਿ ਜਿਹੜਾ ਤਾਂ ਦਫ਼ਤਰ ਸੀਗਾ ਕਪੂਰਥਲਾ ਚੌਂਕ 'ਚ ਸੀਗਾ। ਸੋ ਇਸ ਕਰਕੇ ਜਿਹੜਾ ਹੁਣ ਇਹਨੂੰ ਥਾਣਾ 2 'ਚ ਲੈ ਕੇ ਜਾਇਆ ਜਾ ਰਿਹਾ। ਸੋ ਭੋਲੇ ਭਾਲੇ ਲੋਕਾਂ ਨੂੰ ਠੱਗਣ ਵਾਲਾ ਤੁਹਾਨੂੰ ਦੱਸ ਦਈਏ ਕਿ ਜਿਹੜਾ ਕਿ ਜਾਲੀ ਵੀਜ਼ੇ ਜਿਹੜਾ ਕਿ ਨਿਊਜ਼ੀਲੈਂਡ ਤੇ ਲਵਾ ਕੇ ਜਿਹੜਾ ਕਿ 11,61,000 ਰੁਪਇਆ ਜਿਹੜਾ ਕਿ ਇਹਦੇ ਕੋਲ ਅਕਾਊਂਟ 'ਚ ਜਿਹੜਾ ਕਿ ਪਾਏ ਦੇ ਅਕਾਊਂਟ 'ਚ ਪਾਇਆ ਸੀਗਾ ਔਰ 80,000 ਰੁਪਇਆ ਹੋਰ ਮੰਗਦਾ ਸੀਗਾ। ਸੋ ਉਹਨੂੰ ਦੇਣ ਵਾਸਤੇ ਜਦੋਂ ਇੱਥੇ ਆਏ ਤਾਂ ਉਸ ਤੋਂ ਬਾਅਦ ਜਿਹੜਾ ਇਹਨੂੰ ਇੱਥੇ ਫੜ ਲਿੱਤਾ ਜਾਂਦਾ। ਸੋ ਇਹਨਾਂ ਤਸਵੀਰਾਂ ਤੋਂ ਤੁਹਾਡੇ ਤੋਂ ਲੈਣੇ ਇਜਾਜ਼ਤ। ਜਲੰਧਰ ਟਾਈਮ ਦੇਖ ਰਹੇ ਸਾਰੇ ਦਰਸ਼ਕਾਂ ਦਾ ਬਹੁਤ ਬਹੁਤ ਧੰਨਵਾਦ। ਸੋ ਦੁਬਾਰਾ ਫੇਰ ਜਿਹੜਾ ਕਿ ਲਾਈਵ ਹੋਇਆ, ਤੁਹਾਨੂੰ ਦੱਸ ਦਈਏ ਕਿ ਜਿਹੜਾ ਕਿ ਏਜੰਟ ਸੀਗਾ, ਸੋ ਹੁਣ ਫਿਲਹਾਲ ਜਿਹੜਾ ਕਿ ਹੁਣ ਇੱਥੇ ਥਾਣਾ 3 ਚ ਹੈ।